ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। khanauri border ਮੌਜੂਦ ਹਾਂ ਅਸੀਂ ਇਸ ਟਾਈਮ, ਮੀਂਹ ਪੈ ਰਿਹਾ ਤੇ ਅਸੀਂ ਇਸ ਟਾਈਮ ਜ਼ਿਲ੍ਹਾ ਅੰਮ੍ਰਿਤਸਰ ਉਹਨਾਂ ਦੇ ਟੈਂਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਿਛਲੇ 1 ਮਹੀਨੇ ਤੋਂ 24 ਘੰਟੇ ਜਿਹੜਾ ਲੰਗਰ ਆ ਉਹਦੀ ਸੇਵਾ ਇਹਨਾਂ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ BKU sidhupur ਇਕਾਈ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਆਪਾਂ ਇਹਨਾਂ ਨਾਲ ਇਸ ਸੰਬੰਧ ਦੇ ਵਿੱਚ ਕਰਦੇ ਹਾਂ ਗੱਲਬਾਤ। ਬਾਪੂ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਵਾਹਗਾ ਬਾਰਡਰ ਅਟਾਰੀ ਤੋਂ ਜੀ, ਪਿੰਡ ਛੱਡਣ।
ਉਧਰਲੇ ਬਾਰਡਰ ਤੋਂ ਤੁਸੀਂ khanauri border ਆਏ ਹੋਏ ਹੋ?
ਹਾਂਜੀ, ਖਨੌਰੀ ਬਾਰਡਰ।
ਕੀ ਫਰਕ ਆ ਦੋਨੇ ਬਾਰਡਰਾਂ ਦਾ, ਕੀ ਲੱਗਿਆ?
ਇਹ ਜੀ ਬੜਾ ਜ਼ਿਆਦਾ ਫਰਕ ਹੈ, ਬਹੁਤ ਹੀ ਜ਼ਿਆਦਾ। ਉਧਰ ਤਾਰ ਆ, ਇਧਰ ਕੰਧਾਂ ਹੈ। ਇਧਰ ਸਾਨੂੰ ਅੱਗੇ ਲੰਘਣ ਨਹੀਂ ਦਿੰਦੇ, ਉਧਰ ਸਾਨੂੰ ਤਾਂ ਕੋਈ ਗੱਲ ਨਹੀਂ, ਸਾਡਾ ਹੱਥ ਵੀ ਮਿਲਾਓ ਕੋਈ ਪਰਵਾਹ ਨਹੀਂ ਸਾਨੂੰ, ਉਧਰ ਏਡਾ ਨਹੀਂਗਾ ਫਰਕ।
ਨਾਲੇ ਇਹ ਤਾਂ ਇੱਕ ਸਟੇਟ ਦਾ ਬਾਰਡਰ ਆ, ਹਰਿਆਣਾ punjab ਦਾ, ਉਹ ਇੱਕ ਦੇਸ਼ ਦਾ ਜਿਹਨੂੰ ਕਹਿੰਦੇ ਆ ਪਾਕਿਸਤਾਨ ਦਾ ਦੁਸ਼ਮਣ ਆ।
ਹਾਂਜੀ, ਹਰਿਆਣਾ punjab ਦਾ ਉਹ ਦੇਸ਼ ਦਾ ਦੁਸ਼ਮਣ ਆ।
ਉਧਰ ਤੁਹਾਨੂੰ ਸੌਖਾ ਹੈ?
ਹਾਂ, ਉਧਰ ਸੌਖਾ ਹੈ, ਇੱਧਰ ਔਖਾ ਹੈ। ਇੱਧਰ ਸਾਨੂੰ ਲੰਘਣ ਨਹੀਂ ਦਿੰਦੇ, ਜੇ ਸਾਨੂੰ ਲੰਘਣ ਦੇਣ ਤੇ ਇਹ ਵੀ ਸੌਖਾ ਜਾਪੇ। ਹਾਂਜੀ, ਫਰਕ ਬਹੁਤ ਜ਼ਿਆਦਾ।
ਉਧਰ ਤੁਸੀਂ ਕਿੰਨਾ ਨਾਲ ਮਤਲਬ ਕਹਿੰਦੇ ਹੱਥ ਮਿਲਾ ਲੈਂਦੇ ਆ?
ਪਰ ਜਦੋਂ ਆਪਾਂ ਉੱਥੇ ਜਾਂਦੇ ਹਾਂ, ਜਾਂ ਪਲੇਟ ਹੁੰਦੀ ਆ ਉੱਥੇ, ਜਿੰਨਾ ਮਰਜ਼ੀ ਮਤਲਬ ਗੱਲਬਾਤ ਖੁੱਲ੍ਹੀ ਚੱਲਦੀ ਉੱਥੇ, ਬਾਅਦ ਵਿੱਚ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਧਰ ਆਣ ਕੇ ਸਾਨੂੰ ਦਿੱਕਤ ਹੋਣ ਡਈ ਆ। ਇੱਧਰ ਅਸੀਂ ਵੇਖੋ ਮੀਂਹਾਂ 'ਚ ਬੈਠੇ ਆ, ਸੜਕਾਂ ਤੇ ਬੈਠੇ ਆ, ਕੋਈ ਗੱਲ ਨਹੀਂ।
ਮਤਲਬ ਕਿ ਉਧਰ ਵੀ ਬਾਰਡਰ, ਇੱਧਰ ਵੀ ਬਾਰਡਰ।
ਇੱਧਰ ਵੀ ਬਾਤ।
ਇਹ ਬਾਰਡਰ ਖਤਰਨਾਕ ਲੱਗਦਾ ਕਿ ਉਹ ਲੱਗਦਾ?
ਇਹ ਤਾਂ ਸਾਨੂੰ ਰਾਹ ਚੱਲਦਾ ਵੀ, ਪਰ ਅਸੀਂ ਅੱਜ ਚਾਹੁੰਦੇ ਹਾਂ ਵੀ ਗਾੜੀਆਂ ਕੋਈ ਬੰਦਾ ਹਿਲ ਜੁਲ ਹੋਏ ਤੇ ਅਸੀਂ ਕੋਈ ਕਰੀਏ, ਪਰ ਸਾਡਾ ਜ਼ੋਰ ਨਹੀਂ ਬਣ ਰਿਹਾ ਇਹਨਾਂ ਦੀ ਸਰਕਾਰ ਤੇ। ਸਰਕਾਰ ਸਾਨੂੰ ਡਈ ਖਰਾਬ ਕਰਨ, ਸੜਕਾਂ ਤੇ ਡਈ ਮਾਰਨ ਵੀ ਬੈਠੇ ਰਹੋ ਸੜਕਾਂ ਤੇ।
ਤੁਸੀਂ ਤਾਂ ਉਦੋਂ ਆਪਣੇ ਕਿਸਾਨ ਦਿੱਲੀ ਜਾ ਰਹੇ ਸੀ ਰਾਜਧਾਨੀ 'ਚ ਹੀ, ਇਹ ਕਿਉਂ ਨਹੀਂ ਵੜਨ ਦਿੰਦੇ ਫਿਰ?
ਹਾਂਜੀ। ਵੇਖੋ, ਇਹ ਤਾਂ ਹੁਣ ਸਰਕਾਰ ਦੀ ਮਰਜ਼ੀ ਆ ਨਾ, ਸਰਕਾਰ ਸਾਨੂੰ ਜਾਣ ਦੇਵੇ ਤੇ ਅਸੀਂ ਜਾਈਏ। ਪਹਿਲਾਂ ਸਰਕਾਰ ਹੁੰਦੀ ਵੀ ਪੈਦਲ ਤੁਰ ਕੇ ਆਉਣ, ਜੇ ਪੈਦਲ ਤੁਰ ਕੇ ਜਾਂਦੀ ਸਾਡੀ ਜਨਤਾ ਜਥੇ ਤੇ ਤਾਂ ਨਹੀਂ ਜਾਣ ਦਿੰਦੀ। ਉਧਰ ਫਿਰ ਪਾਣੀ ਵਾਛੜਾ ਮਾਰ ਕੇ ਫਿਰ ਪਛਾਣ ਕੇ ਮੋੜਦੇ ਆ। ਅਸੀਂ ਜਾਣਾ ਚਾਹੁੰਦੇ, ਸਾਨੂੰ ਜਾਣ ਨਹੀਂ ਦਿੰਦੇ, ਪਰ ਅਸੀਂ ਜਾਵਾਂਗੇ ਜਿੱਤ ਕੇ, ਭਾਵੇਂ ਸਾਨੂੰ ਇੱਥੇ ਬੈਠੇ ਰਹਿੰਦੇ ਜਿੰਨਾ ਚਿਰ ਮਰਜ਼ੀ।
ਜਿੰਨਾ ਟਾਈਮ ਮਰਜ਼ੀ। ਕਿੰਨਾ ਟਾਈਮ ਰਹਿ ਸਕਦੇ ਹੋ?
ਜੇ ਮੈਂ ਨਾ ਅਸੀਂ ਆਪਣੀ ਜ਼ਿੰਦਗੀ ਇੱਥੇ ਰਹਿ ਸਕਦੇ ਹਾਂ, ਇਹ ਕਿਹੜੀ ਗੱਲ ਆ? ਜਿੰਨਾ ਚਿਰ ਅਸੀਂ ਆਪਣੇ ਹੱਕ ਨਹੀਂ ਲੈ ਕੇ ਮਿਲਦੇ ਸਾਨੂੰ, ਉਹਨਾਂ ਚਿਰ ਅਸੀਂ ਇੱਥੇ ਹੀ ਰਹਾਂਗੇ, ਭਾਵੇਂ ਬਾਰਡਰ ਕਾ ਲੰਘਣ ਦੇਣ ਚ ਨਾ ਲੰਘਣ। ਇਹ ਪੜਨਾ।
ਤੁਹਾਡਾ ਬਾਪੂ ਜੀ ਕਿਹੜਾ ਪਿੰਡ ਆ?
ਸਾਡਾ ਅੰਮ੍ਰਿਤਸਰ ਖਵਾਲੀ ਜੀ।
ਕਿਹੜਾ ਪਿੰਡ ਆ?
ਖਵਾਲੀ, ਖਵਾਲੀ।
ਇਹ ਕਿੱਥੇ ਕੁ ਪੈਂਦਾ ਅੰਮ੍ਰਿਤਸਰ 'ਚ?
ਇਹ ਲੋਪੋ ਜਗਾਵਾਂ ਸਾਈਡ ਤੇ। ਰਾਮਤੀਰਥ ਰੋਡ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਬਾਰਡਰ ਤੇ?
ਇੱਥੇ ਜੀ ਸਾਨੂੰ ਨਾਲ ਕਾਫੀ ਇਕੱਠੇ ਆਏ ਜੀ।
ਮਤਲਬ ਕਿ ਕਦੋਂ ਤੋਂ ਰਹਿਣ ਲੱਗੇ?
ਅੱਜ ਸਾਨੂੰ 15 ਦਿਨ ਹੋ ਗਏ ਜੀ। ਪਹਿਲੋਂ ਉੱਥੇ ਉਸ ਤਰ੍ਹਾਂ ਜਿਹੜੇ ਅੱਗੋਂ ਪਿੱਛੋਂ ਹੁੰਦੇ ਆ ਵੱਖਰੇ।
ਫਿਰ ਤੁਸੀਂ ਲਗਾਤਾਰ ਆਉਂਦੇ ਹੋ ਜਾਂ ਤੁਹਾਡੇ ਵਾਰੀਆਂ ਨੇ ਜਾਂ ਕਿਵੇਂ ਹੋ ਕੀ?
ਹਾਂਜੀ, ਲਗਾਤਾਰ ਹੀ। ਵਾਰੀ ਵਾਰੀ ਨਾਲ ਜੀ, ਵਾਰੀ ਨਾਲ ਆਉਂਦੇ ਆ।
ਕਿੰਨੇ ਦਿਨ ਰਹਿੰਦੇ ਇੱਥੇ?
ਅਸੀਂ ਕਦੀ 15 ਦਿਨ, ਕਦੀ ਵੱਧ ਵੀ ਲੱਗ ਜਾਂਦੇ, ਕਦੀ ਘੱਟ ਲੱਗ ਜਾਂਦੇ ਜੀ। ਹਾਂਜੀ।
ਜਦੋਂ ਦਾ ਅੰਦੋਲਨ ਚੱਲਿਆ 13 ਫਰਵਰੀ ਨੂੰ ਇੱਥੇ ਆਏ ਸੀਗੇ ਕਿਸਾਨ, ਉਦੋਂ ਤੋਂ ਐਂ ਚੱਲਦਾ।
ਹਾਂਜੀ, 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 26 ਤੋਂ ਚੱਲਦੇ ਜੀ।
ਤੁਸੀਂ ਬਾਈ ਜੀ ਕਿਹੜੇ ਪਿੰਡ ਤੋਂ?
ਅਸੀਂ ਜੀ ਇਹੋ ਰਾਣੀਆਂ ਬਾਰਡਰ ਤੇ ਪਿੰਡ ਕੋਟਲਾ ਡੂਮੇ ਜੀ, ਰਾਮਤੀਰਥ ਦੇ ਨਜ਼ਦੀਕ।
ਕਿੱਥੇ ਪੈ ਜਾਂਦਾ ਪਿੰਡ?
ਅੰਮ੍ਰਿਤਸਰ ਦੇ ਵਿੱਚ।
ਅੰਮ੍ਰਿਤਸਰ ਦੇ ਵਿੱਚ। ਤੇ ਇਹ ਲੰਗਰ ਕਦੋਂ ਤੋਂ ਚੱਲ ਰਿਹਾ ਜੀ ਇੱਥੇ ਜਿਹੜਾ 24 ਘੰਟੇ ਆ? ਕੀ ਇਹਦਾ ਕੀ ਪ੍ਰੋਸੀਜਰ ਆ, ਕਿਵੇਂ ਚੱਲ?
ਇਹ ਵੇਖੋ ਜੀ, ਪਹਿਲਾਂ ਤੇ ਜਦੋਂ 13 ਫਰਵਰੀ ਤੋਂ ਇੱਥੇ ਆ ਕੇ ਸਾਨੂੰ ਅਗਾੜੀ ਲੰਘਣ ਨਹੀਂ ਦਿੱਤਾ ਗਿਆ, ਸਰਕਾਰਾਂ ਵੱਲੋਂ ਸਾਡੇ ਅਗਾੜੀ ਬੈਰੀਅਰ ਲਾਏ ਗਏ, ਸਾਡੇ ਤੇ ਵਾਛੜਾਂ ਪਾਈਆਂ ਗਈਆਂ, ਸਾਡਾ ਇੱਕ ਸ਼ੁਭਕਰਨ ਸਿੰਘ ਸ਼ਹੀਦ ਵੀ ਕਰ ਦਿੱਤਾ ਗਿਆ ਜੀ। ਉਸ ਕਰਕੇ ਹੁਣ ਸਾਨੂੰ ਇੱਥੇ ਸਰਕਾਰਾਂ ਲੰਘਣ ਨਹੀਂ ਦੇ ਜਾ ਰਹੀਆਂ। ਹੁਣ ਆ ਜਿਹੜਾ 26 ਨਵੰਬਰ ਤੋਂ ਸਾਡੇ ਸਰਦਾਰ jagjeet singh dallewal ਜੀ ਨੇ ਇੱਕ ਫੈਸਲਾ ਲਿਆ ਕਿ ਅਸੀਂ ਲੋਕਾਂ ਦੇ ਬੱਚੇ ਨਹੀਂ ਮਰਵਾਉਣੇ। ਇਹ ਕਹਿੰਦੇ ਆ ਵੀ ਬਹੁਤੇ ਨਾ ਗੱਲ ਉੱਠਦੀ ਸੀ ਵੀ ਜਿਹੜੇ ਆਗੂ ਆ ਇਹ ਬੱਚੇ ਮਰਵਾਉਂਦੇ ਆ। ਉਹਨਾਂ ਦੀ ਇੱਕ ਤੁਸੀਂ ਸਪੀਚ ਵੀ ਸੁਣੋਗੇ, ਉਹਨਾਂ ਆਖਿਆ ਵੀ ਜੇ ਸਾਡਾ ਪੁੱਤ ਬਚੂ ਤੇ ਪੋਤਰਾ ਬਚੂ ਤੇ ਸਾਡੀਆਂ ਜ਼ਮੀਨਾਂ ਅੱਗੇ ਵਾਹੂਗਾ, ਨਹੀਂ ਸਾਨੂੰ ਜ਼ਮੀਨਾਂ ਬਚਾਉਣ ਦਾ ਕੀ ਫਾਇਦਾ। ਇਸ ਕਰਕੇ ਉਹਨਾਂ 26 ਤਰੀਕ ਦਾ ਆਪਣਾ ਮਰਨ ਵਰਤਨ ਜਿਹੜਾ ਸੀ ਰੱਖਣ ਦਾ ਐਲਾਨ ਕਰ ਦਿੱਤਾ। ਇਹਨਾਂ 25 ਤਰੀਕ ਨੂੰ ਸ਼ਾਮਾਂ ਨੂੰ ਰਾਤ ਨੂੰ 3 ਵਜੇ ਇਹਨਾਂ ਵੱਡੀ ਮਤਲਬ ਗਿਣਤੀ 'ਚ ਫੋਰਸ ਲਿਆ ਕੇ ਤੇ ਇਹਨਾਂ ਨੂੰ ਚੁੱਕ ਕੇ ਲੈ ਗਈ।
ਪੁਲਿਸ ਚੱਕ ਕੇ ਲੈ ਗਈ ਸੀ।
ਹੁਣ ਉਹਨਾਂ ਨੇ ਉਸ ਦਿਨ ਤੋਂ ਕੁਝ ਖਾਧਾ ਨਹੀਂ, ਅੱਜ 33 ਦਿਨ ਹੋ ਗਏ ਆ ਉਹ ਮਰਨ ਵਰਤਨ ਤੇ ਬੈਠੇ ਆ। ਉਹਨਾਂ ਨੇ ਇੱਕ ਇਹੀ ਆਖਿਆ, ਉਹਨੇ ਵੇਖੋ ਇੱਕ ਸਾਡਾ 40 ਸਾਲ ਲਾ ਕੇ ਆਗੂ ਤਿਆਰ ਹੋਇਆ, ਉਹ ਵੇਖੋ ਜੀ ਅੱਜ ਉਹ ਆਪਣੀ ਜਿਹੜੀ ਆ ਜ਼ਿੰਦਗੀ ਜਿਹੜੀ ਆ ਉਹਨੇ ਦਾਅ ਤੇ ਲਾ ਦਿੱਤੀ ਜੀ। ਹੁਣ ਇਸ ਕਰਕੇ ਹੁਣ ਅਸੀਂ ਜੀ ਇੱਥੇ ਬੈਠੇ ਆ, ਸਾਨੂੰ ਇੱਥੇ ਭਾਵੇਂ ਸਾਲ ਲੰਘ ਜੇ ਭਾਵੇਂ ਦੋ ਲੰਘ ਜਾਣ, ਇਹ ਅਸੀਂ ਜਾਂ ਆਪਣੇ ਸਰਕਾਰਾਂ ਕੋਲੋਂ ਹੱਕ ਲੈ ਕੇ ਲੰਘਾਂਗੇ। ਇਹ ਮਤ ਸੋਚਣ ਕਿ ਅੱਜ ਸਰਦਾਰ jagjeet singh dallewal ਨੂੰ ਕੁਝ ਹੋ ਜਾਂਦਾ ਤੇ ਮਗਰ ਇਹਨਾਂ ਦੇ ਕੁਝ ਨਹੀਂ ਹੈਗਾ, ਮਗਰ ਸਾਡੀ ਫਿਰ ਸੈਂਕੜਿਆਂ ਦਾ ਲਾਈਨ ਲੱਗੀ ਹੈ ਜੀ। ਸਾਡੇ ਆਗੂ ਤਿਆਰ ਆ, ਖੁਦ ਅਸੀਂ ਮਰਨ ਨੂੰ ਤਿਆਰ ਹਾਂ।
ਤੇ ਫਿਰ ਇਹ ਜਿਹੜਾ ਤੁਸੀਂ ਲੰਗਰ ਚਲਾ ਰਹੇ ਹੋ, ਇਹ ਕਦੋਂ ਤੋਂ ਚੱਲਿਆ ਤੇ ਕਿਵੇਂ ਚੱਲ ਰਿਹਾ? ਜਿਵੇਂ ਆਹ ਹੁਣ ਟਰਾਲੀਆਂ ਸਮਾਨ ਦੀਆਂ ਭਰੀਆਂ ਪਈਆਂ ਨੇ, ਸਬਜ਼ੀ ਪਈ ਆ, ਆਟਾ ਪਿਆ, ਕਿਵੇਂ ਮਤਲਬ ਕਿ ਮੈਨੇਜ ਕਿਵੇਂ ਕਰਦੇ ਹੋ ਸਾਰਾ?
ਇਹ ਜੀ ਇਹ ਜਦੋਂ 26 ਤਰੀਕ ਤੋਂ ਅਸੀਂ ਆਏ ਨਾ, ਫਿਰ ਲੰਗਰ ਨਾਲ ਥੋੜੇ ਜਿਹੇ ਸਮਾਪਤੀ ਪਈ ਸੀ ਉਦੋਂ ਪਹਿਲਾਂ। ਫਿਰ 26 ਤਰੀਕ ਤੋਂ ਜੋ ਸ਼ਾਮਾਂ ਨੂੰ ਆ ਕੇ ਇਹ ਫਿਰ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਸਰਦਾਰ ਕੁਲਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਇਹ ਲੰਗਰ ਫਿਰ ਚਾਲੂ ਕੀਤਾ ਗਿਆ ਜੀ। ਉਸ ਦਿਨ ਤੋਂ ਸਾਡਾ 24 ਘੰਟੇ ਲੰਗਰ ਚੱਲ ਰਿਹਾ, ਭਾਵੇਂ ਤੁਸੀਂ ਰਾਤ ਆਓ ਤੁਹਾਨੂੰ ਚਾਹ ਪਾਣੀ ਮਿਲੇਗਾ, ਪ੍ਰਸ਼ਾਦਾ ਪਾਣੀ ਮਿਲੇਗਾ। ਸਵੇਰੇ ਵੀ ਸਾਡੇ ਹੁਣ ਆਲੂ ਵਾਲੇ ਪ੍ਰਸ਼ਾਦੇ ਆਏ ਆ, ਸਾਗ ਤਿਆਰ ਹੋ ਰਿਹਾ, ਸਬਜ਼ੀਆਂ ਸਾਡੀਆਂ ਤਿਆਰ ਆ, ਚਾਹ ਸਾਡੀ 24 ਘੰਟੇ ਚੱਲ ਰਹੀ ਆ। ਇਸ ਕਰਕੇ ਤੁਸੀਂ ਆ ਵੇਖ ਸਕਦੇ ਜੋ ਜਿਹੜੀਆਂ ਰਸਤਾਂ ਵਾ ਬਹੁਤ ਜ਼ਿਆਦੀਆਂ, ਆਪਣੇ ਕੋਲ ਬਾਬੇ ਦੀ ਕਿਰਪਾ ਵਾ, ਸੰਗਤਾਂ ਦਾ ਬਹੁਤ ਸਹਿਯੋਗ ਹੈ ਜੀ। ਆਹ ਵੇਖੋ ਜੀ, ਆਹ ਸਾਗ ਆ, ਅਸੀਂ ਆਪਣੇ ਹੱਥੀਂ ਤਿਆਰ ਕਰਦੇ ਆ, ਸੰਘਰਸ਼ੀ ਯੋਧੇ। ਵੇਖੋ ਆਹ ਜਿਹੜੇ ਬਜ਼ੁਰਗ ਆ, ਇਹਨਾਂ ਦੇ ਅੱਜ ਘਰਾਂ ਵਿੱਚ ਬੈਠ ਕੇ ਛਕਣ ਦਾ ਜਿਹੜਾ ਵਾ ਇਹਨਾਂ ਦਾ ਟਾਈਮ ਨਹੀਂ। ਅੱਜ ਜਿਹੜੇ ਅੱਜ ਬਾਰਡਰਾਂ ਤੇ ਬਹਿ ਕੇ ਆਹ ਤਰਪਾਲਾਂ ਚੋਣ ਡੀਆਂ, ਬਾਰਿਸ਼ ਹੋਣ ਡਈ ਏ। ਆਹ ਵੇਖੋ ਜੀ।
ਫਿਰ ਤੁਹਾਨੂੰ ਇਹ ਚ ਮੀਂਹ ਚ ਨਹੀਂ ਕੋਈ ਤਕਲੀਫ ਨਹੀਂ ਆਉਂਦੀ?
ਤਕਲੀਫ ਵੇਖੋ ਜੀ, ਜੇ ਅਸੀਂ ਇਹ ਕੋਈ ਇਹ ਤਾਂ ਨਹੀਂ ਚਾਹੁੰਦਾ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਨਾ ਬੈਠੀਏ, ਅਸੀਂ ਆਰਾਮ ਦੀ ਜ਼ਿੰਦਗੀ ਨਾ ਜੀਏ। ਇਹ ਸਰਕਾਰਾਂ ਸਾਡੀਆਂ ਜਿਹੜੀਆਂ ਸਰਕਾਰਾਂ ਦੀ ਜਿਹੜੀਆਂ ਮਾੜੀਆਂ ਨੀਤੀਆਂ ਵਾ, ਉਹਨਾਂ ਦੇ ਕਰਕੇ ਸਾਨੂੰ ਇਹ ਇੱਥੇ ਬਹਿਣਾ ਪੈਣ ਡਿਆ। ਅਸੀਂ ਆਪਣੇ ਗਾਂਹ ਵਾਸਤੇ ਜੇ ਆਏ ਵੀ ਸਾਡੀ ਗਾਂਹ ਵਾਲੀ ਪੀੜ੍ਹੀ ਜਿਹੜੀ ਉਹ ਬਚ ਜਾਣ।
ਤੁਹਾਡੀ ਕਿੰਨੀ ਉਮਰ ਆ ਬਾਪੂ ਜੀ?
ਮੇਰੀ 75 ਸਾਲ ਦੀ।
75 ਸਾਲ ਦੀ। ਜਿਵੇਂ ਹੁਣ ਮੀਂਹ ਪੈ ਰਿਹਾ, ਪੋਹ ਦੀਆਂ ਰਾਤਾਂ ਠੰਡੀਆਂ ਹੁੰਦੀਆਂ ਨੇ, ਤਾਂ ਕਿਵੇਂ ਤੁਹਾਨੂੰ ਕੋਈ ਫਿਰ ਤੰਗ ਨਹੀਂ ਹੁੰਦੇ? ਤੇ
ਤੰਗ ਤਾਂ ਹੁੰਦੇ ਜੀ, ਫਿਰ ਸਾਨੂੰ ਝੱਲਣਾ ਹੀ ਪੈਂਦਾ ਜੀ, ਇਹ ਗੱਲ।
ਤੁਹਾਡੀ ਬਾਪੂ ਜੀ ਕਿੰਨੀ ਉਮਰ ਆ?
ਮੇਰੀ 65।
ਮੀਂਹ ਪੈ ਰਿਹਾ, 2-3 ਦਿਨ ਪਹਿਲਾਂ ਵੀ ਪਿਆ ਮੀਂਹ, ਚੰਗਾ ਮੀਂਹ ਪਿਆ, ਠੰਡ ਦੀ ਰਾਤਾਂ ਵੀ ਠੰਡੀਆਂ ਨੇ, ਫਿਰ ਕਿਵੇਂ ਐਡਜਸਟ ਹੁੰਦਾ ਸਾਰਾ?
ਹਾਂਜੀ, ਉਹ ਫਿਕਰ ਹੀ ਕੋਈ ਨਹੀਂ ਸਾਨੂੰ ਫਿਰ। ਤੁਰਿਆ ਰੱਬ ਤੇ ਉਹਦੀ ਰਜ਼ਾ ਆ, ਉਹ ਵੀ ਕਰੀ ਜਾਂਦਾ, ਅਸੀਂ ਵੀ ਕਰੀ ਜਾਂਦੇ ਆ। ਹਾਂਜੀ।
ਤੇ ਕੀ ਕਹਿੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ punjab ਸਰਕਾਰ ਆ,
ਹਾਂਜੀ, punjab ਸਰਕਾਰ ਤੇ ਹੈ ਹੀ ਖੋਤੀ ਆ ਤੇ ਉਹ ਗੰਢੋ ਹੀ ਨਹੀਂ ਇਹਦੇ।
ਲੋਕਾਂ ਉਦੋਂ ਇਹ ਤਾਂ ਕਹਿੰਦੇ ਸੀ ਨਾ ਬਦਲਾਅ, ਉਹ ਭਗਵੰਤ ਮਾਨ ਖੁਦ ਮੁੱਖ ਮੰਤਰੀ ਕਹਿੰਦਾ ਸੀ ਵੀ ਕੋਈ ਧਰਨੇ ਮੁਜ਼ਾਹਰੇ ਤਾਂ ਹੋਣੇ ਹੀ ਨਹੀਂ।
ਉਹ ਹੈ ਹੀ ਮਰਾਸੀ ਆ ਤੇ ਉਹ ਹੈ ਹੀ ਮਰਾਸੀ ਆ ਤੇ ਮਰਾਸੀ ਵਾਂਗੂ ਘੇਰਾ ਕਰੀ ਜਾਂਦਾ ਤੇ ਬੁੱਧੂ ਬਣਾਈ ਜਾਂਦਾ ਸੰਗਤ ਨੂੰ।
ਹੁਣ ਤਾਂ ਉਦੋਂ ਜ਼ਿਆਦਾ ਹੋਈ ਜਾਂਦੇ ਜੀ।
ਉਹ ਤਾਂ ਇਹ ਕਹਿੰਦੇ ਨੇ ਵੀ ਇਹ ਤਾਂ ਮਸਲਾ ਹੀ ਸੈਂਟਰ ਨਾਲ ਆ, ਵੀ ਸਾਡਾ ਤਾਂ ਇਹ 'ਚ ਕੋਈ ਰੋਲ ਨਹੀਂ।
ਨਹੀਂ, ਰੋਲ ਉਹਦਾ ਵੀ ਹੈਗਾ ਹੀ ਆ ਤੇ ਰੋਲ ਉਹਦਾ ਜ਼ਿਆਦਾ ਸਗੋਂ।
ਤੁਹਾਨੂੰ ਕੀ ਲੱਗਦਾ ਵੀ ਮੁੱਖ ਮੰਤਰੀ ਨੂੰ ਜਾਂ punjab ਸਰਕਾਰ ਨੂੰ ਕੀ ਇਹਦੇ ਵਿੱਚ ਰੋਲ ਅਦਾ ਕਰਨਾ ਚਾਹੀਦਾ?
ਉਹਦੇ ਡਾਂਗਾ ਫੇਰਦਾ ਨਾਲ ਉਹਨਾਂ ਦੇ ਰਲ ਕੇ ਤੇ ਉਹ ਸੰਗਤ ਨੂੰ ਡਾਂਗਾ ਫੇਰਦਾ, ਕਿਸਾਨਾਂ ਨੂੰ ਉਹ ਵੀ ਨਾਲ ਹੀ ਸਭ ਕੁਝ ਕਰਨ ਡਿਆ ਉਹ ਵੀ।
ਇਹ ਵੀ ਤੁਸੀਂ ਕਹਿੰਦੇ ਰਲੇ ਮਿਲੇ ਆ।
ਤੇ ਹੋਰ।
ਤੁਸੀਂ ਕੀ ਉਮੀਦ ਕਰਦੇ ਹੋ ਜੀ ਵੀ punjab ਸਰਕਾਰ ਇਹ ਕਹਿੰਦੀ ਆ, ਲੀਡਰ ਵੀ ਆਏ ਆ, ਆਉਂਦੇ ਰਹਿੰਦੇ ਆਮ ਆਦਮੀ ਦੇ, ਵੀ ਕੱਲ ਸਪੀਕਰ ਸਾਹਿਬ ਆਏ ਜਾਂ ਹਨਾ ਹੋਰ ਵੀ ਕੈਬਨਿਟ ਮੰਤਰੀ, ਉਹ ਕਹਿੰਦੇ ਇਹ ਮਸਲਾ ਹੀ ਸੈਂਟਰ ਨਾਲ ਆ, ਕੇਂਦਰ ਮੰਗਾ ਮੰਨੇ ਸਾਡੀ ਸਪੋਰਟ ਆ।
ਵੀ
ਤੁਸੀਂ ਕੀ ਚਾਹੁੰਦੇ ਹੋ ਵੀ ਸਰਕਾਰ ਇਹ ਚ ਕੀ ਰੋਲ ਅਦਾ ਕਰ ਸਕਦੀ ਆ?
ਰੋਲ ਇਹਦਾ ਵੇਖੋ ਜੀ, ਆਪਾਂ ਤੇ ਇਹੋ ਸਮਝ ਕੇ 92 ਦੇ ਕੇ ਉਦੋਂ ਬਣਾਇਆ ਸੀ, ਇੱਕ ਬਦਲਾਅ ਵਾਸਤੇ ਬਣਾਇਆ ਸੀ ਨਾ। ਪਰ ਉਹ ਜਦੋਂ ਇਹ ਜਿਹੜੀਆਂ ਸਰਕਾਰਾਂ ਵਾ, ਜਦੋਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ ਨਾ, ਇਹ ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਤੁਹਾਡੇ punjab ਦੀ ਸਰਕਾਰ ਹੈ, ਭਾਵੇਂ ਕਿਸੇ ਤੁਹਾਡੇ ਸੂਬੇ ਦੀ ਸਰਕਾਰ ਆ, ਇਹ ਨਹੀਂ, ਇਹ ਜਦੋਂ ਇਹਨਾਂ ਨੂੰ ਕੁਰਸੀ ਮਿਲ ਗਈ, ਇਹ ਉਹਨਾਂ ਦੇ ਹੀ ਬਣਨੇ ਆ ਜਿਨ੍ਹਾਂ ਨੇ ਇਹਨਾਂ ਨੂੰ ਕੁਰਸੀ, ਜਿਹੜੇ ਇਹਦਾ ਨਸ਼ਾ ਇੱਕ ਇਹੋ ਜਿਹਾ। ਇਹ ਤੁਹਾਡਾ ਤਾਂ ਤੁਸੀਂ ਥੱਲੇ ਨਹੀਂ ਦਿਸਣੀ, ਭਾਵੇਂ ਤੁਸੀਂ ਉਹਨਾਂ ਨੂੰ 92 ਦੇ ਕੇ ਬਣਾਇਆ, ਹੁਣ 94 ਹੋ ਗਈਆਂ, ਪਰ ਤੁਸੀਂ ਇਹਨਾਂ ਨੂੰ ਦਿਸਣਾ ਨਹੀਂ ਜੀ।
ਫਿਰ ਇਹ ਚੀਜ਼ ਦਾ ਕੀ ਹੱਲ ਆ? ਹੁਣ 2 ਸਾਲ ਬਾਅਦ ਫੇਰ ਵੋਟਾਂ ਨੇ, ਕੋਈ ਨਾ ਕੋਈ ਤਾਂ ਸਰਕਾਰ ਚਾਹੂਗੀ ਨਾ।
ਸਰਕਾਰ ਵੇਖੋ ਜੀ, ਅਸੀਂ ਤੇ ਪਹਿਲਾਂ ਆਪਣੇ ਬਜ਼ੁਰਗ ਵੀ ਸੜਕਾਂ ਤੇ ਰੁਲਦੇ ਵੇਖ ਰਹੇ ਹਾਂ, ਤੇ ਅੱਜ ਅਸੀਂ ਵੀ ਰੁਲਣ ਡਏ ਹਾਂ। ਸਾਨੂੰ ਤੇ ਐਂ ਜਾਪਣ ਡਿਆ ਸਾਡੇ ਨਾਲ ਬੱਚੇ ਵੀ ਰੁਲਣਗੇ। ਅਸੀਂ ਇਹਨਾਂ ਨੂੰ ਵੀ ਉਹ ਬਚ ਜਾਣ, ਅਸੀਂ ਉਹਨਾਂ ਨੂੰ ਬਚਾਉਣ ਕਰਕੇ ਅਸੀਂ ਕਹਿੰਦੇ ਵੀ ਚਲੋ ਸਾਡੀ ਜ਼ਿੰਦਗੀ ਜਿਹੜੀ ਹੈ ਦਾਅ ਤੇ ਲੱਗ ਜੇ, ਸਾਡੀ ਗਾਂਹ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਬਚ ਜਾਵੇ। ਪਰ ਇਹਨਾਂ ਸਰਕਾਰਾਂ ਦੀ ਜਿਹੜੀਆਂ ਮਾੜੀਆਂ ਨੀਤੀਆਂ ਵਾ, ਉਹ ਨਹੀਂ ਬਿਲਕੁਲ ਤੁਹਾਨੂੰ ਇਸ ਲਈ ਤੇ ਜਾਣ ਦੇਣਗੀਆਂ। ਇਹਨਾਂ ਦੀਆਂ ਬਹੁਤ ਜ਼ਿਆਦੀਆਂ ਹੀ ਮਾੜੀਆਂ ਨੀਤੀਆਂ ਵਾ, ਜਿਹੜਾ ਹੀ ਤੁਸੀਂ ਬਣਾ ਲਿਓ, ਚੁਣ ਲਓ ਤੁਸੀਂ, ਉਹਦਾ ਇਹੋ ਹੀ ਹਾਲ ਹੈ ਜੀ।
ਤੇ ਹੁਣ ਤੁਸੀਂ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ? ਕੀ ਮੰਗਾਂ, ਕੀ ਮੰਗ ਆ ਮੁੱਖ ਮੰਗ?
ਅਸੀਂ ਮੰਗਾਂ ਵੇਖੋ ਜੀ, ਅਸੀਂ ਆਪਣੇ ਫਸਲਾਂ ਤੇ ਰੇਟ ਮੰਗ ਰਹੇ ਹਾਂ। ਅਸੀਂ ਆਪਣੀ ਜਵਾਨੀ ਤੇ ਕਿਸਾਨੀ ਬਚਾਉਣ ਵਾਸਤੇ ਅਸੀਂ ਇੱਥੇ ਬੈਠੇ ਹਾਂ। ਅਸੀਂ ਕੋਈ ਇੱਥੇ ਕੋਈ ਗਲਤ ਸ਼ੈ ਇਹਨਾਂ ਕੋਲ ਮੰਗ ਨਹੀਂ ਰਹੇ।
ਇਹ ਆਪ ਦੀ ਚੀਜ਼ ਤਾਂ ਮਹਿੰਗੀ ਕਰਦੇ ਜੀ, ਇਹਨਾਂ ਨੇ ਡੀਏਪੀ 190 ਰੁਪਏ ਚੱਕਤੀ ਤੇ ਸਾਡੀ ਚੀਜ਼ 100 ਰੁਪਇਆ ਵੀ ਨਹੀਂ ਚੱਕੀ।
ਥੋੜੇ ਦਿਨ ਪਹਿਲਾਂ ਡੀਏਪੀ ਦਾ ਰੇਟ ਵਧਿਆ।
ਹਾਂਜੀ।
ਝੋਨੇ
ਉਹਨਾਂ ਨੇ ਜਿਹੜੀ ਸ਼ੈ ਵੇਚਣੀ ਆ ਉਹਨਾਂ ਦਾ ਮਰਜ਼ੀ ਦਾ ਰੇਟ, ਜਿਹੜੀ ਅਸੀਂ ਵੇਚਣੀ ਆ ਸਾਡੀ ਉਹ ਵੀ ਉਹਨਾਂ ਦੀ ਮਰਜ਼ੀ ਦਾ ਰੇਟ, ਉਹ ਵੀ ਉਹਦਾ ਵੀ ਰੇਟ ਉਹਨਾਂ ਲਾਉਣਾ, ਜੇ ਉਹਨਾਂ ਦੇਣੀ ਤਾਂ ਉਹਦਾ ਰੇਟ ਲਾਉਣਾ, ਉਹਦਾ ਰੇਟ ਫਿਕਸ ਆ, ਸਾਡੀ ਸ਼ੈ ਦਾ ਕੋਈ ਰੇਟ ਫਿਕਸ ਨਹੀਂ।
ਉਹਦਾ ਮਰਜ਼ੀ ਦਾ ਰੇਟ ਹੈ ਤੇ ਸਾਡੀ ਵਰਗੀ ਝੋਨੇ ਤੋਂ ਕਾਟ ਹੀ ਲਈ ਗਈ ਹੈ।
ਅਸੀਂ ਸਾਨੂੰ ਆਨੇ ਐਮਸੀ ਪੱਕੀ ਮਿਲੇ, ਸਾਨੂੰ ਗਰੰਟੀ ਮਿਲੇ।
ਇਹਨਾਂ ਨੇ ਤਾਂ ਇਸ ਵਾਰ ਜਿਹੜਾ ਝੋਨਾ ਮੰਡੀਆਂ 'ਚ ਰੁਲਿਆ, ਕਾਟ ਵੀ ਲੱਗੀਆਂ ਨੇ, ਰੇਟ ਵੀ ਘੱਟ ਲੱਗਿਆ, ਤੇ ਫਿਰ ਉਹ ਕਿਵੇਂ?
ਹਾਂ
ਆਪਾਂ ਤਾਂ ਕਹਿ ਰਹੇ ਹਾਂ ਕਿਸਾਨ ਮੰਗਦੇ ਐਮਐਸਪੀ, ਇਹ ਉਹ ਐਮਐਸਪੀ ਵੀ ਤੋੜ ਰਹੇ ਆ।
ਹਾਂ, ਤੋੜ ਰਹੇ ਆ ਸਾਹਮਣੇ ਆਪਣੇ 5-5 ਕਿਲੋ ਕਾਟ ਕੁਆਂਟਲ ਮਗਰ ਲੱਗੀ ਲੱਗੀ
ਤੁਹਾਡੇ ਏਰੀਏ 'ਚ ਵੀ ਲੱਗੀ ਅੰਮ੍ਰਿਤਸਰ?
ਸਾਰੇ ਜੀ ਸਾਰੇ,
ਸਾਰੇ।
ਆਹ ਲੱਗੀ ਹੈ ਜੀ ਕਾਟ।
ਸਾਡਾ ਏਰੀਆ ਬਾਦਲ ਦਾ ਸਾਹਿਬ ਦਾ ਜੀ, ਸੀਐਮ ਦਾ, ਲੰਬੀ ਹਲਕੇ ਚੋਂ, ਲੰਬੀ ਹਲਕੇ ਚੋਂ, ਲੰਬੀ ਹਲਕੇ।
ਠੀਕ ਹੈ, ਤੁਹਾਡਾ ਅੱਛਾ ਲੰਬੀ ਹਲਕੇ 'ਚ ਤੁਸੀਂ, ਜਾਂ ਤੁਹਾਡੇ ਵੀ ਇਹ ਸਮੱਸਿਆ
ਸਾਡੇ ਵੀ ਬਹੁਤ ਵੱਡੀ ਸਮੱਸਿਆ ਜੀ।
ਸਾਰੇ ਜੀ ਸਾਰੇ।
2 ਸਾਲ ਸਹੀ ਵਿਕਿਆ,
ਇਸ ਵਾਰ ਜਿਹੜਾ ਮਤਲਬ ਕਿ ਬੁਰਾ ਹਾਲ ਰਿਹਾ ਝੋਨੇ ਦਾ।
ਬੁਰਾ ਹਾਲ। ਬਾਸਪਤੀ ਤੋਂ ਉਦੋਂ ਰੇਟ ਹੋ ਗਿਆ, ਝੋਨੇ ਦਾ ਉਦੋਂ ਹੋ ਗਿਆ।
ਇਹ ਜਿਹੜੇ ਕਿਸਾਨ ਤੁਸੀਂ ਦੇਖ ਰਹੇ ਹੋ ਇੱਥੇ, ਮੈਂ ਦਿਖਾਉਣਾ ਚਾਹੂੰਗਾ ਵੀ ਇਹ ਲੰਗਰ ਇਹਨਾਂ ਦਾ 24 ਘੰਟੇ ਚਲਾਇਆ ਜਾ ਰਿਹਾ। ਵੱਖੋ ਵੱਖਰੇ ਜਿਹੜੇ ਕਿਸਾਨ ਇੱਥੇ ਇਕੱਠੇ ਹੋ ਕੇ, ਇਹਨਾਂ ਦੇ ਵਿੱਚ ਰਾਸ਼ਨ ਪਿਆ, ਸਬਜ਼ੀਆਂ ਨੇ। ਇਹਨਾਂ ਦਾ ਇਹ ਦਾਅਵਾ ਇਹਨਾਂ ਕਿਸਾਨਾਂ ਵੱਲੋਂ ਕਿ ਜਿਹੜਾ 24 ਘੰਟੇ ਲੰਗਰ ਇਹਨਾਂ ਵੱਲੋਂ ਚਲਾਇਆ ਜਾ ਰਿਹਾ, ਤੇ ਇਹਨਾਂ ਦੇ ਜਿਹੜੇ ਹੌਸਲੇ ਨੇ ਉਹ ਇਹਨਾਂ ਦਾ ਮੌਸਮਾਂ ਦੇ ਵਿੱਚ ਜਿਹੜਾ
ਲੰਮੇ ਚੌੜੇ ਜੀ ਵੱਡੇ।
ਇਹ ਲੰਗਰ ਦਾ ਜੀ ਬਾਬੇ ਨਾਨਕ ਦਾ ਚੱਲਦਾ, ਇਹ ਤਾਂ ਚੱਲੀ ਜਾਣਾ ਹੈ।
ਜੰਗਲ 'ਚ ਮੰਗਲ ਆਇਆ ਬਾਬੇ ਗੁਰੂ ਨਾਨਕ ਨੇ, ਗੁਰੂ ਨਾਨਕ ਸਾਹਿਬ ਦਾ ਲੰਗਰ ਸਾਹਿਬ।
ਮਤਲਬ ਕਿ ਇਹ ਲੰਗਰ ਨਹੀਂ ਕਦੇ ਖਤਮ ਹੋ ਸਕਦਾ।
ਮਾਂ
ਨਹੀਂ ਹੋ ਸਕਦਾ ਜੀ।
ਨਹੀਂ ਜੀ, ਨਾ ਜੀ, ਨਹੀਂ, ਬਿਲਕੁਲ ਨਹੀਂ ਹੋ ਸਕਦਾ।
ਮਾਂ ਮਾਂ।
ਮੋਦੀ ਖਤਮ ਹੋ ਜਾਊਗਾ, ਇਹ ਨਹੀਂ ਖਤਮ ਹੋਣਾ।
ਇੱਧਰ ਆਓ, ਕੀ ਕਹਿੰਦੇ ਸੀ
ਮਹਾ ਮੋਦੀ ਖਤਮ ਹੋ ਜੂ, ਲੰਗਰ ਨਹੀਂ ਖਤਮ ਹੋਣਾ।
ਤੁਸੀਂ? ਦੇਖ ਰਹੇ ਹੋ ਬਾਹਰ ਹਜੇ ਵੀ ਜਿਹੜਾ ਮੌਸਮ ਖਰਾਬ ਆ, ਹਵਾ ਚੱਲ ਰਹੀ ਹੈ ਠੰਡੀ, ਪੋਹ ਦਾ ਬਾਰਿਸ਼ ਪੈ ਰਹੀ ਹੈ, ਮੀਂਹ ਪੈ ਰਿਹਾ, ਹਵਾ ਠੰਡੀ ਠੰਡੀ ਚੱਲ ਰਹੀ ਆ, ਪਰ ਇਹ ਕਿਸਾਨ ਕਹਿੰਦੇ ਵੀ ਜਿੰਨਾ ਟਾਈਮ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਤਾਂ ਓਨਾ ਟਾਈਮ ਜਿਹੜੀ ਲੜਾਈ ਆ ਇੱਥੇ ਬਾਰਡਰਾਂ ਤੇ ਜਿਹੜੀ ਚੱਲ ਰਹੀ ਓਨਾ ਟਾਈਮ ਚੱਲੂਗੀ, ਤੇ ਜਦੋਂ ਇਹਨਾਂ ਦੇ ਜਿਹੜੇ ਹੱਕ ਆ ਉਹ ਮਿਲਣਗੇ ਉਦੋਂ ਹੀ ਇਹ ਕਹਿੰਦੇ ਆ ਵੀ ਅਸੀਂ ਇੱਥੋਂ ਜਿਹੜਾ ਵਾਪਸ ਘਰਾਂ ਨੂੰ ਜਾਵਾਂਗੇ ਤੇ ਆਪਣੇ ਜਿਹੜੇ ਹੱਕ ਆ ਉਹ ਲੈ ਕੇ ਜਾਵਾਂਗੇ, ਚਾਹੇ ਮੌਸਮ ਜਿੱਦਾਂ ਦਾ ਮਰਜ਼ੀ ਰਹੇ।
ਬਾਰਿਸ਼ ਪੈ ਰਹੀ ਆ। ਹਾਂਜੀ ਹਾਂਜੀ,
ਪਰ ਇਹ ਕਹਿੰਦੇ ਜਿਹੜੇ ਅਸੀਂ ਹੌਸਲੇ ਬੁਲੰਦ ਲੜਨ ਵਾਲੇ ਲੈ ਕੇ ਆਏ ਆ, ਜਿਹੜੀ ਜਿੱਤ ਆ ਉਹ ਪ੍ਰਾਪਤ ਕਰਕੇ ਹੀ ਇੱਥੋਂ
ਉਹ ਦਊਗਾ ਬਾਬਾ ਨਾਨਕ।
ਵਾਪਸ ਜਾਣਗੇ, ਚਾਹੇ ਇੱਥੇ ਮੌਸਮ ਠੰਡਾ ਹੋਵੇ, ਮੀਂਹ ਪਵੇ, ਹਨੇਰੀ ਤੂਫਾਨ ਆਵੇ। ਇਹਨਾਂ ਦਾ ਇਹ ਮੰਨਣਾ, ਇਹਨਾਂ ਦਾ ਇਹ ਕਹਿਣਾ ਵੀ ਲੜਾਈ ਆ ਜਿਹੜੀ ਉਹ ਜਿੱਤ ਕੇ ਹੀ ਵਾਪਸ ਪਰਤਾਂਗੇ। ਤਾਂ ਇਹ ਜ਼ਿਲ੍ਹਾ ਅੰਮ੍ਰਿਤਸਰ ਦਾ ਲੰਗਰ ਸਾਰਾ ਇਹ ਮੈਨੇਜ ਕਰ ਰਹੇ ਨੇ। ਇਹਨਾਂ ਦਾ ਇੱਕ ਪ੍ਰੋਸੀਜਰ ਆ ਵੀ ਵਾਰੀ ਸੁਧੇ ਜਿਹੜੇ ਕਿਸਾਨ ਆ ਵੱਖ-ਵੱਖ ਅੰਮ੍ਰਿਤਸਰ ਦੇ ਜ਼ਿਲ੍ਹਿਆਂ ਦੇ ਪਿੰਡਾਂ ਚੋਂ ਉਹ ਇੱਥੇ ਜਥਿਆਂ ਦੇ ਰੂਪ ਚ ਆਉਂਦੇ ਨੇ, ਕੋਈ 10 ਦਿਨ, ਕੋਈ 15 ਦਿਨ, ਤੇ ਆਪਣਾ ਬਣਦਾ ਯੋਗਦਾਨ ਆ ਜਿਹੜੇ ਘਰ ਦੇ ਕੰਮਕਾਰ ਛੱਡ ਕੇ ਇੱਥੇ ਇਹ 15-20 ਦਿਨ ਮਹੀਨੇ ਦੇ ਹਿਸਾਬ ਨਾਲ ਇਹ ਕਿਸਾਨ ਆ ਰਹੇ ਨੇ।
ਧੰਨਵਾਦ।